ਜ਼ਿਲ੍ਹਾ ਰੂਪਨਗਰ ਦੇ ਸੀਨੀਅਰ ਪੁਲਿਸ ਕਪਤਾਨ ਡਾਕਟਰ ਗੁਰਨੀਤ ਸਿੰਘ ਖੁਰਾਣਾ ਵੱਲੋਂ ਮਾੜੇ ਅਨਸਰਾਂ ਵਿਰੁੱਧ ਛੇੜੀ ਮੁਹਿੰਮ ਦੌਰਾਨ ਉਸ ਵਕਤ ਪੁਲਿਸ ਨੂੰ ਭਾਰੀ ਸਫਲਤਾ ਮਿਲੀ, ਜਦੋਂ ਇੱਕ ਗਰੀਬ ਪਰਿਵਾਰ ਦਾ ਨਜਾਇਜ਼ ਫਾਇਦਾ ਉਠਾ ਕੇ ਉਹਦੇ ਬੱਚੇ ਦਾ ਸੌਦਾ ਕੀਤਾ ਜਾ ਰਿਹਾ ਸੀ, ਜਿਹਦੀ ਭਿਣਕ ਪੁਲਿਸ ਨੂੰ ਪੈ ਗਈ। ਮਿਲੀ ਜਾਣਕਾਰੀ ਅਨੁਸਾਰ ਰੋਪੜ ਦੇ ਭੱਠਾ ਸਾਹਿਬ ਨਜ਼ਦੀਕ ਇੱਕ ਛੋਟੇ ਬੱਚੇ ਦਾ ਸੌਦਾ ਕੀਤਾ ਜਾ ਰਿਹਾ ਸੀ, ਜੋ ਕਿ ਚਾਰ ਔਰਤਾਂ ਤੇ ਇੱਕ ਆਦਮੀ ਸੀ, ਜਿਸ ਦੀ ਭਿਣਕ ਪੁਲਿਸ ਨੂੰ ਪੈਣ ਕਾਰਨ ਮੌਕੇ ਤੇ ਪੁਲਿਸ ਤੇ ਸੀਆਈਏ ਸਟਾਫ ਤੇ ਹੋਰ ਅਧਿਕਾਰੀ ਪੁੱਜ ਗਏ। ਉਹਨਾਂ ਵੱਲੋਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਪੂਰਾ ਗੈਂਗ ਦੱਸਿਆ ਜਾ ਰਿਹਾ ਹੈ, ਜਿਹਨਾਂ 'ਚ ਤਿੰਨ ਔਰਤਾਂ ਤੇ ਇੱਕ ਆਦਮੀ ਹੈ। ਕੀ ਹੈ ਸਾਰਾ ਮਾਮਲਾ, ਉਹ ਤੁਹਾਨੂੰ ਸੁਣਾਉਂਦੇ ਹਾਂ। ਐਸਐਚਓ ਪਵਨ ਕੁਮਾਰ ਕੀ ਜਾਣਕਾਰੀ ਦੇ ਰਹੇ ਨੇ ਅਤੇ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈ।
ਇੱਕ ਸੂਰਜ ਨਾਮ ਦਾ ਜਿਹੜਾ ਲੜਕਾ, ਜੋ ਬਿਹਾਰ ਸਹਰਸਾ ਡਿਸਟ੍ਰਿਕਟ ਦਾ ਰਹਿਣ ਵਾਲਾ, ਉਹਨੇ 18 ਤਰੀਕ ਨੂੰ ਸਾਡੇ ਪਾਸ ਕੰਪਲੇਂਟ ਮੂਵ ਕੀਤੀ ਸੀ, ਜਿਹਨੇ ਆਪਣੇ ਪਹਿਲੇ ਬਿਆਨ 'ਚ ਇਹ ਗੱਲ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਦਿੱਤੀ ਹੈ, ਉਹਦੇ 'ਚ ਇਹ ਦਰਜ ਕਰਾਇਆ ਕਿ ਉਹ ਕਰੀਬ 2 ਮਹੀਨੇ ਪਹਿਲਾਂ ਪੰਜਾਬ ਆਇਆ ਸੀ ਅਤੇ ਜਦੋਂ ਪੰਜਾਬ ਆਇਆ, ਉਹ ਜਲੰਧਰ ਸ਼ਹਿਰ 'ਚ ਨੇੜੇ ਰਹਿਣ ਲੱਗ ਪਿਆ ਕਿਰਾਏ 'ਤੇ, ਅਤੇ ਉਦੋਂ ਉਹਦੀ ਜਿਹੜੀ ਵਾਈਫ ਪ੍ਰੈਗਨੈਂਟ ਸੀ। ਉਹਦਾ ਜਦੋਂ ਪ੍ਰੈਗਨੈਂਸੀ ਦੌਰਾਨ ਉਹਦੇ ਬੱਚਾ ਜਿਹੜਾ ਰਾਏਪੁਰ ਬੱਲਾਂ PHC 'ਚ ਜਦੋਂ ਹੋਇਆ ਤਾਂ ਉਹਦਾ ਇੱਕ ਆਸ਼ਾ ਵਰਕਰ ਨਾਲ ਸੰਪਰਕ ਹੋ ਗਿਆ। ਉਹ ਤੋਂ ਬਾਅਦ ਜਿਹੜੀ ਇਹ ਆਸ਼ਾ ਵਰਕਰ ਹੈ, ਉਹਨੂੰ ਆਪਣੇ ਘਰ ਲੈ ਗਈ, ਜਿਹਦੇ ਤੋਂ ਬਾਅਦ ਇਹਨਾਂ ਨੇ ਉਸ ਜਿਹੜਾ ਸੂਰਜ ਨੂੰ ਇਹ ਗੱਲ ਕਹੀ ਕਿ ਜੇਕਰ ਕੋਈ ਤੇਰਾ ਤੂੰ ਬੱਚਾ ਆਪਣਾ ਅਡੋਪਟ ਕਰਾਉਣਾ ਚਾਹੁੰਦਾ ਤਾਂ ਸਾਡੇ ਕੋਲ ਲੋੜਵੰਦ ਵਿਅਕਤੀ ਹੈਗੇ। ਇਹ ਜਿਹੜਾ ਸੂਰਜ ਗਰੀਬ ਹੋਣ ਕਾਰਨ ਇਹਨੇ ਆਪਣੀ ਫਿਰ ਵਾਈਫ 'ਤੇ ਸਲਾਹ ਕੀਤੀ ਕਿ ਜਿਹੜਾ ਬੱਚਾ ਜੇ ਕੋਈ ਲੋੜਵੰਦ ਲੈ ਲੇ ਸਾਡਾ ਤਾਂ ਉਹਦਾ ਪਾਲਣ ਪੋਸ਼ਣ ਹੋ ਜਾਊਗਾ। ਜੋ ਇਹ ਕੁਲਵਿੰਦਰ ਕੌਰ ਦੇ ਕਹਿਣ 'ਤੇ ਇਹ ਰੋਪੜ ਆ ਗਿਆ ਅਤੇ ਇਸ ਜਦੋਂ ਰੋਪੜ ਆਇਆ ਤਾਂ ਇਹਨੂੰ ਪਤਾ ਲੱਗਾ ਕਿ ਇਹ ਜਿਹੜੀ ਕੁਲਵਿੰਦਰ ਕੌਰ, ਦੋ ਹੋਰ ਲੇਡੀਜ਼ ਅਤੇ ਇੱਕ ਜਿਹੜਾ ਵਿਅਕਤੀ ਜਿਹਦਾ ਨਾਮ ਹਰਪ੍ਰੀਤ ਸਿੰਘ ਆ, ਇਹਨਾਂ ਦੇ ਸੰਪਰਕ 'ਚ ਆਲਰੇਡੀ ਹੈਗੀ ਸੀ ਅਤੇ ਇਹਨਾਂ ਦਾ ਜਿਹੜਾ ਦੀ ਮਨਸ਼ਾ ਸੀ ਕਿ ਇਹ ਇਹਦਾ ਬੱਚਾ ਅੱਗੇ ਵੇਚਣਾ ਚਾਹੁੰਦੇ ਸੀ। ਸੋ ਇਸ ਆਧਾਰ 'ਤੇ ਅਸੀਂ ਬਿਆਨਾਂ ਦੇ ਆਧਾਰ 'ਤੇ ਅਸੀਂ ਚਾਰ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਅਸੀਂ FIR ਦਰਜ ਕਰਕੇ ਇਮੀਡੀਏਟ ਜਿਹੜਾ ਐਕਸ਼ਨ ਲੈਂਦੇ ਹੋਏ ਇਹਨਾਂ ਚਾਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ 'ਚੋਂ ਪਹਿਲੀ ਕੁਲਵਿੰਦਰ ਕੌਰ ਜੋ ਕਿ ਨੰਗਲ ਸਲੇਮਪੁਰ ਪਿੰਡ ਜਲੰਧਰ ਨਾਲ ਸੰਬੰਧਿਤ ਹੈ, ਹਰਪ੍ਰੀਤ ਸਿੰਘ ਦੋਰਾਹਾ ਨਾਲ ਸੰਬੰਧਿਤ ਹੈ ਅਤੇ ਦੋ ਹੋਰ ਲੇਡੀਜ਼, ਇੱਕ ਰਜਿੰਦਰ ਕੌਰ ਜੋ ਕਿ ਚਹਿਲਾਂ ਪਿੰਡ ਜ਼ਿਲ੍ਹਾ ਲੁਧਿਆਣਾ ਅਤੇ ਇੱਕ ਜਿਹੜੀ ਸੁਖਵਿੰਦਰ ਕੌਰ, ਪਿੰਡ ਮਾਂਗਟ, ਥਾਣਾ ਮਿਹਰਬਾਨ, ਲੁਧਿਆਣਾ। ਸੋ ਇਹ ਚਾਰਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅਸੀਂ ਇਹਨਾਂ ਨੂੰ ਕੱਲ੍ਹ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ ਸੀ, ਜਿਨ੍ਹਾਂ ਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕੀਤੀ।
ਐਸਓ ਸਾਹਿਬ।
ਐਕਚੁਅਲੀ ਇਹਦੇ 'ਚ ਸੀ ਕਿ ਜਿਹੜੀ ਸੁਖਵਿੰਦਰ ਕੌਰ ਆ, ਪਹਿਲਾਂ ਜਿਹੜੀ ਇਹ ਮਤਲਬ ਐਜ਼ ਏ ਮੈਰਿਜ ਕੰਸਲਟੈਂਟ ਦੇ ਤੌਰ 'ਤੇ ਲੋਕਾਂ ਨਾਲ ਕੰਮ ਕਰਦੀ ਸੀ ਅਤੇ ਉਹ ਤੋਂ ਬਾਅਦ ਹੀ ਜਿਹੜਾ ਇਹ ਜਿਹੜੀ ਸੁਖਵਿੰਦਰ ਕੌਰ ਨੇ ਹੀ ਇਹ ਸਾਰੀ ਜਿਹੜੀ ਪਲਾਨਿੰਗ ਬਣਾਈ।